ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਦੋਸਤੋ, ਮੈਂ ਡਾਕਟਰ ਜਤਿੰਦਰ ਸਿੰਘ ਮੱਟੂ। ਅੱਜ ਅਸੀਂ ਜ਼ਿਲ੍ਹਾ ਪਟਿਆਲਾ ਦੇ ਹਲਕਾ ਸਮਾਣਾ ਦੇ ਪਿੰਡ ਤਰੈਂ ਦੇ ਵਿੱਚ ਹਾਂ ਔਰ ਅਕਸਰ ਅਸੀਂ ਲਗਾਤਾਰ ਆਪਣੇ ਕਿਰਤੀਆਂ, ਮਜ਼ਦੂਰਾਂ, ਮਿਹਨਤਕਸ਼ ਲੋਕਾਂ, ਉਸ ਦੱਬੇ ਕੁਚਲੇ ਸਮਾਜ ਨੂੰ ਉਹਨਾਂ ਦੇ ਹੱਕ ਅਧਿਕਾਰਾਂ ਲਈ ਜਾਗਰੂਕ ਕਰਕੇ ਇਕੱਠੇ ਕਰ ਰਹੇ ਹਾਂ ਔਰ ਡਾਕਟਰ ਬੀ ਆਰ ਅੰਬੇਦਕਰ ਕਿਰਤੀ ਮਜ਼ਦੂਰ ਸੰਘ ਪੰਜਾਬ ਹੈ ਜਿਹੜੀ, ਉਹਦੀ ਜ਼ਿਲ੍ਹਾ ਪੱਧਰੀ ਔਰ ਪਿੰਡ ਪੱਧਰ ਦੀ ਇਕਾਈਆਂ ਬਣਾ ਰਹੇ ਹਾਂ। ਸੋ ਅੱਜ ਅਸੀਂ ਪਿੰਡ ਤਰੈਂ ਦੇ ਵਿੱਚ ਹਲਕਾ ਸਮਾਣਾ ਦੀ ਜਿਹੜੀ ਹੈਗੀ ਆ ਪਿੰਡ ਤਰੈਂ ਦੀ ਇਕਾਈ ਬਣਾਈ ਹੈ, ਕਮੇਟੀ ਬਣਾਈ ਹੈ। ਇਸ ਕਮੇਟੀ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਪ੍ਰਧਾਨ ਜਿਹੜੇ ਚੁਣੇ ਨੇ, ਸਾਡੇ ਨੌਜਵਾਨ ਸਾਥੀ ਨੇ ਜਸਵੀਰ ਸਿੰਘ ਉਰਫ ਜੱਸਾ, ਇਹ ਸਾਡੀ ਕਮੇਟੀ ਦੇ ਜਿਹੜੀ ਪਿੰਡ ਦੀ ਕਮੇਟੀ ਹੈ ਪ੍ਰਧਾਨ ਹੋਣਗੇ ਔਰ ਤਰਸੇਮ ਸਿੰਘ ਜੀ ਵਾਈਸ ਪ੍ਰਧਾਨ ਹੋਣਗੇ, ਸ਼ਾਇਦ ਕਿਤੇ ਇੱਧਰ ਉੱਧਰ ਹੋ ਗਏ। ਸੁਰਿੰਦਰ ਸਿੰਘ ਜੀ ਖੋਖਰ, ਇਹ ਸਾਡੇ ਜਨਰਲ ਸਕੱਤਰ ਹੋਣਗੇ ਕਮੇਟੀ ਦੇ। ਕਰਮਜੀਤ ਕੌਰ, ਦਰਸ਼ਨ ਸਿੰਘ, ਇਹ ਸਾਡੇ ਜੁਆਇੰਟ ਸਕੱਤਰ ਹੋਣਗੇ, ਬੀਬੀ ਹੈ ਸਾਡੇ ਨਾਲ। ਹਰਵਿੰਦਰ ਸਿੰਘ, ਤਰਸੇਮ ਸਿੰਘ, ਇਹ ਖਜ਼ਾਨਚੀ ਹੋਣਗੇ ਸਾਡੇ ਔਰ ਗੁਰਵੀਰ ਸਿੰਘ, ਕੁਲਦੀਪ ਸਿੰਘ, ਇਹ ਮੀਡੀਆ ਇੰਚਾਰਜ, ਸੋਸ਼ਲ ਮੀਡੀਆ ਦਾ ਸਾਰਾ ਕੰਮ ਗੁਰਵੀਰ ਦੇਖਣਗੇ। ਜਰਨੈਲ ਸਿੰਘ ਪੁੱਤਰ ਜੱਗਾ ਸਿੰਘ, ਇਹ ਸਾਡੇ ਜਿਹੜੇ ਸਕੱਤਰ ਹੋਣਗੇ। ਬਲਜੀਤ ਸਿੰਘ, ਰਣਜੀਤ ਸਿੰਘ, ਰਵੀ ਸਿੰਘ, ਕਸ਼ਮੀਰ ਸਿੰਘ, ਰਾਜਵਿੰਦਰ ਸਿੰਘ, ਗੁਰਵਿੰਦਰ ਸਿੰਘ, ਈਸ਼ਰ ਸਿੰਘ, ਪਰਮਜੀਤ ਸਿੰਘ, ਜਸਵਿੰਦਰ ਸਿੰਘ, ਗੁਰਵਿੰਦਰ ਸਿੰਘ, ਕਮਲਜੀਤ ਕੌਰ, ਹਰਪਾਲ ਕੌਰ, ਸੁਰਜੀਤ ਕੌਰ, ਬਲਜਿੰਦਰ ਕੌਰ, ਅਮਰਜੀਤ ਕੌਰ, ਮਲਕੀਤ ਕੌਰ, ਛਿੰਦਰ ਕੌਰ, ਨਛੱਤਰ ਸਿੰਘ, ਨਸੀਬ ਕੌਰ, ਕੁਲਦੀਪ ਸਿੰਘ ਔਰ ਮੋਹਨ ਸਿੰਘ। ਇਹ ਸਾਰੀ ਸਾਡੀ ਇੱਕੀ ਮੈਂਬਰੀ ਜਿਹੜੀ ਕਮੇਟੀ ਹੋਊਗੀ, ਉਹਦੇ 'ਚ ਸਾਡੇ ਨਰੇਗਾ ਵਰਕਰ ਨੇ, ਸਾਡੇ ਮਿਹਨਤਕਸ਼ ਲੋਕ ਨੇ ਔਰ ਸਾਰੇ ਹੀ ਭਾਈਚਾਰਿਆਂ ਦੇ ਲੋਕ ਇਹਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਸੋ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਅਸੀਂ ਲਗਾਤਾਰ ਆਪਣੇ ਕਿਰਤੀਆਂ ਮਜ਼ਦੂਰਾਂ ਦੇ ਹੱਕ ਹਕੂਕਾਂ ਦੇ ਲਈ ਸੰਘਰਸ਼ ਕਰ ਰਹੇ ਹਾਂ, ਲੇਕਿਨ ਪੰਜਾਬ ਸਰਕਾਰ ਕਿਤੇ ਨਾ ਕਿਤੇ ਜਿਹੜੇ ਸਾਡੇ ਗਰੀਬ ਲੋਕਾਂ ਨੂੰ ਸਬਜ਼ ਬਾਗ ਦਿਖਾ ਕੇ ਸੱਤਾ ਦੇ ਵਿੱਚ ਆਈ ਹੈ, ਉਹਨੇ ਸਾਡੇ ਗਰੀਬ ਲੋਕਾਂ ਦੇ ਹੱਕਾਂ ਦੇ ਲਈ ਦੋ ਬਜਟਾਂ ਦੇ ਵਿੱਚ ਬਿਲਕੁਲ ਵੀ ਇੱਕ ਧੇਲਾ ਨਹੀਂ ਜਿਹੜਾ ਸਾਡੇ ਗਰੀਬ ਲੋਕਾਂ ਲਈ ਰੱਖਿਆ, ਜਿਹਦੇ ਕਰਕੇ ਅਸੀਂ ਲਗਾਤਾਰ ਸਰਕਾਰ ਨੂੰ ਅਪੀਲਾਂ ਕਰਦੇ ਆ ਰਹੇ ਹਾਂ, ਮੰਗਾਂ ਕਰਦੇ ਆ ਰਹੇ ਹਾਂ ਕਿ ਸਾਡੇ ਜਿਹੜੇ ਨਰੇਗਾ ਵਰਕਰ ਨੇ ਇਹਨਾਂ ਦਾ ਵੀ ਜਿਹੜਾ ਦੋ ਸੌ ਦਿਨ ਦਾ ਰੁਜ਼ਗਾਰ ਹੈ ਇਹ ਤਿੰਨ ਸੌ ਪੈਂਹਠ ਦਿਨ ਕੀਤਾ ਜਾਵੇ। ਜਿਹੜੀ ਦਿਹਾੜੀ ਅੱਜ ਦਿੱਲੀ ਸਰਕਾਰ ਦੇ ਵਿੱਚ ਹੈ, ਕੇਜਰੀਵਾਲ ਸਰਕਾਰ ਹੈ ਔਰ ਕੇਜਰੀਵਾਲ ਸਾਡੇ ਪੰਜਾਬ ਦੇ ਪਾਰਟੀ ਦੇ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੀ ਜਿੰਨੀ ਦਿਹਾੜੀ ਆ ਉੱਥੇ ਉਹ ਵੀ ਦਿਹਾੜੀ ਜਿਹੜੀ ਪੰਜਾਬ ਦੇ ਵਿੱਚ ਡੇਲੀ ਵੇਜ ਤੇ ਲਾਗੂ ਹੋਣੀ ਚਾਹੀਦੀ ਆ, ਜਾਂ ਜਿਹੜੀ ਮਿਨੀਮਮ ਵੇਜਸ ਨੇ ਉਸੇ ਤਰ੍ਹਾਂ ਸਾਡੇ ਪੰਜਾਬ 'ਚ ਵੀ ਲਾਗੂ ਹੋਣੇ ਚਾਹੀਦੇ ਨੇ।
ਅੱਜ ਦੋ ਸੌ ਤਿੰਨ ਸੌ ਰੁਪਏ ਦਿਹਾੜੀ ਨਾਲ ਕੁਝ ਨਹੀਂ ਬਣਦਾ। ਨਰੇਗਾ ਦੀ ਜਿਹੜੀ ਦਿਹਾੜੀ ਤਿੰਨ ਸੌ ਤਿੰਨ ਹੈ, ਇਹ ਵੀ ਵਧਾਉਣੀ ਚਾਹੀਦੀ ਹੈ। ਰੁਜ਼ਗਾਰ ਵਧਾਉਣਾ ਚਾਹੀਦਾ। ਸਾਡੇ ਗਰੀਬਾਂ ਦੇ, ਮਜ਼ਦੂਰਾਂ ਦੇ ਬੀਮੇ ਜਿਹੜੇ ਹੋਣੇ ਚਾਹੀਦੇ ਨੇ। ਸਾਡੇ ਕਿਰਤੀ ਮਜ਼ਦੂਰ ਮਰ ਜਾਂਦੇ ਨੇ, ਲੇਕਿਨ ਪਿੱਛੇ ਉਹਨਾਂ ਦੀ ਸਾਰ ਲੈਣ ਵਾਲਾ ਕੋਈ ਨਹੀਂ ਹੁੰਦਾ। ਸਾਡੇ ਪਿੰਡਾਂ ਦੇ ਵਿੱਚ ਗਰੀਬ ਲੋਕਾਂ ਦੇ ਰਾਸ਼ਨ ਕਾਰਡ ਕੱਟੇ ਜਾਂਦੇ ਨੇ, ਉਹਨਾਂ ਦੀ ਸਾਰ ਲੈਣ ਵਾਲਾ ਕੋਈ ਨਹੀਂ ਹੁੰਦਾ। ਸਾਡੇ ਗਰੀਬ ਲੋਕਾਂ ਦੇ ਬੱਚੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਤੋਂ ਵਿਹੂਣੇ ਹੋ ਜਾਂਦੇ ਨੇ, ਉਹਨਾਂ ਦੀ ਸਾਰ ਲੈਣ ਵਾਲਾ ਕੋਈ ਨਹੀਂ ਹੈਗਾ। ਸੋ <coughs> ਬਹੁਤ ਸਾਰੇ ਮਸਲੇ ਸਾਡੇ ਕਿਰਤੀਆਂ, ਗਰੀਬਾਂ, ਮਜ਼ਦੂਰਾਂ ਦੇ ਨੇ। ਸੋ ਅਸੀਂ ਪੰਜਾਬ ਸਰਕਾਰ ਨੂੰ ਇਹ ਅਪੀਲ ਕਰਾਂਗੇ, ਪੰਜਾਬ ਦੇ ਮੁੱਖ ਮੰਤਰੀ ਤੋਂ ਇਹ ਮੰਗ ਕਰਾਂਗੇ ਕਿ ਆਪਣਾ ਜਿਹੜਾ ਹਰਾ ਪੈਨ ਤੁਸੀਂ ਕਹਿੰਦੇ ਸੀ ਗਰੀਬਾਂ ਲਈ ਚੱਲੂਗਾ, ਉਹ ਕਿਰਪਾ ਕਰਕੇ ਗਰੀਬਾਂ ਦੇ ਲਈ ਚਲਾਓ। ਗਰੀਬਾਂ ਨੂੰ ਵੀ ਅੱਜ ਰੋਟੀ ਦੀ ਲੋੜ ਹੈ, ਗਰੀਬਾਂ ਦੇ ਬੱਚਿਆਂ ਨੂੰ ਵੀ ਰੁਜ਼ਗਾਰ ਦੀ ਲੋੜ ਹੈ, ਗਰੀਬਾਂ ਨੂੰ ਵੀ ਉਹਨਾਂ ਦੇ ਬੀਮਿਆਂ ਦੀ ਲੋੜ ਹੈ, ਗਰੀਬਾਂ ਨੂੰ ਵੀ ਨਰੇਗਾ ਦੀ ਜਿਹੜਾ ਰੁਜ਼ਗਾਰ ਚਾਹੀਦਾ। ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਗਰੀਬ ਲੋਕਾਂ ਨੂੰ ਨਹੀਂ ਮਿਲ ਰਹੀਆਂ। ਮੇਰੀ ਮੰਗ ਹੈ ਪੰਜਾਬ ਸਰਕਾਰ ਤੋਂ ਕਿ ਉਹ ਜਿਹੜੀਆਂ ਗਰੀਬਾਂ ਦੇ ਲਈ ਸਹੂਲਤਾਂ ਦੇ ਜਿਹੜੇ ਹੈਗੇ ਨੇ, ਸਾਡੇ ਲਈ ਵੀ ਕੋਈ ਨਾ ਕੋਈ ਖਜ਼ਾਨੇ ਚੋਂ ਸਾਡੇ ਲਈ ਵੀ ਰਾਹ ਖੋਲ੍ਹੇ ਜਾਣ, ਸਾਡੇ ਲਈ ਵੀ ਬਜਟ 'ਚ ਕੁਛ ਨਾ ਕੁਛ ਜਿਹੜਾ ਹੈਗਾ ਪੈਸਾ ਰੱਖਿਆ ਜਾਵੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।